ਜਵੰਦਾ ਦੇ ਨਾਲ ਜਿਹੜਾ ਕੱਲ੍ਹ ਇੱਕ ਮੰਦਭਾਗੀ ਘਟਨਾ ਹੋਈ ਸੀ, ਉਸ ਕਰਕੇ ਅੱਜ ਅਸੀਂ ਸਾਰੇ ਪਾਰਟੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਰਣਜੀਤ ਸਿੰਘ ਗਿੱਲ ਜੀ, ਬਾਈ ਤਜਿੰਦਰ ਸਰਾਂ, ਰਜੇਸ਼ ਰਮਨ ਸੈਲੀ ਜੀ ਔਰ ਪਰਮਾਰ ਸਾਹਿਬ ਹਾਲ ਚਾਲ ਪੁੱਛਣ ਆਏ ਸੀ ਔਰ ਦੇਖਣ ਆਏ ਸੀ ਕਿ ਕਿੰਨੀ ਕੁ ਇੰਪਰੂਵਮੈਂਟ ਹੈ। ਮਹਾਰਾਜ ਦੀ ਕਿਰਪਾ ਨਾਲ ਜਿਸ ਹਾਲਾਤ 'ਚ ਕੱਲ੍ਹ ਉਹ ਆਏ ਸੀ, ਉਹਨਾਂ ਹਾਲਾਤਾਂ ਨਾਲੋਂ ਕਿਤੇ ਵਧੀਆ ਹਾਲਾਤ ਵਿੱਚ ਪੰਜਾਬ ਦੀਆਂ ਦੁਆਵਾਂ ਕਰਕੇ, ਤੁਹਾਡੇ ਸਾਰੇ ਭਰਾਵਾਂ ਦੀਆਂ ਦੁਆਵਾਂ ਕਰਕੇ ਉਹਨਾਂ ਦੀ ਹੁਣ ਇਸ ਵੇਲੇ ਜਿਹੜੀ ਸਥਿਤੀ ਹੈਗੀ ਆ। ਔਰ ਅਸੀਂ ਵੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਠੀਕ ਹੋ ਕੇ ਵਾਪਸ ਜਿਹੜੀ ਪੰਜਾਬ ਦੀ ਉਹ ਸੇਵਾ ਕਰ ਰਹੇ ਨੇ, ਉਸੇ ਤਰੀਕੇ ਨਾਲ ਪੰਜਾਬ ਔਰ ਪੰਜਾਬੀਅਤ ਨੂੰ ਜਿਸ ਤਰੀ- ਤਰੀਕੇ ਨਾਲ ਦੇਸ਼ ਦੁਨੀਆ 'ਚ ਲੈ ਕੇ ਜਾ ਰਹੇ ਨੇ, ਛੇਤੀ ਠੀਕ ਹੋ ਕੇ ਵਾਪਸ ਆਣਗੇ ਔਰ ਦੁਬਾਰਾ ਤੋਂ ਜਿਹੜੀ ਸੇਵਾ ਹੈਗੀ ਹੈ ਪੰਜਾਬੀਅਤ ਦੀ ਕਰਨਗੇ। ਅ, ਡਾਕਟਰ ਨਾਲ ਵੀ ਗੱਲ ਹੋਈ, ਬਰਾੜ ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ ਕਿ ਜਿਹੜੀ ਉਹਨਾਂ ਦੀ ਸਕੈਨ ਤੋਂ ਬਾਅਦ ਇਮੀਡੀਏਟਲੀ ਅਸੀਂ ਮਿਲੇ ਆ, ਉਹ ਪਤਾ ਇਹ ਲੱਗਿਆ ਕਿ ਉਹਨਾਂ ਦੀ ਜਿਹੜੀ ਸ- ਜਿਹੜੀ ਬ੍ਰੇਨ ਦੇ ਵਿੱਚ ਕੋਈ ਐਜ਼ ਸੱਚ ਕੋਈ ਕਲੌਟ ਜਾਂ ਕੋਈ ਇੰਜਰੀ ਨਜ਼ਰ ਨਹੀਂ ਆ ਰਹੀ ਔਰ ਪ੍ਰਮਾਤਮਾ ਪਰਮਪਿਤਾ ਪਰਮੇਸ਼ਵਰ ਅੱਗੇ ਅਰਦਾਸ ਹੈ ਕਿ ਉਹ ਬਹੁਤ ਜਲਦੀ ਹੁਣ ਸਵਸਥ ਹੋਣਗੇ। ਪੂਰੇ ਪੰਜਾਬ ਦੀ ਅਰਦਾਸ ਉਹਨਾਂ ਦੇ ਨਾਲ ਹੈ ਔਰ ਦੇਸ਼ ਦ- ਦੁਨੀਆ 'ਚ ਵਸਦੇ ਹੋਏ ਪੰਜਾਬੀ ਵੀ ਅਰਦਾਸ ਕਰ ਰਹੇ ਨੇ ਕਿ ਛੇਤੀ ਠੀਕ ਹੋਣਗੇ। ਔਰ ਜਿਹੜੇ ਬੰਦੇ ਦੇ ਲਈ ਇੰਨੇ ਲੋਕ ਅਰਦਾਸ ਕਰ ਰਹੇ ਹੋਣ, ਰੱਬ ਹਮੇਸ਼ਾ ਸੁਣਦਾ ਹੈ। ਗਊ ਸੈਸ ਇਸ ਲਈ ਲਿੱਤਾ ਜਾਂਦਾ ਹੈ ਕਿ ਜਿਹੜੀਆਂ ਗਾਵਾਂ ਦਾ ਰੱਖ ਰਖਾਵ ਜਿਹੜਾ ਹੈਗਾ ਜਾਂ ਜਾਨਵਰਾਂ ਦਾ ਰੱਖ ਰਖਾਵ ਜਿੱਥੇ ਕਿਤੇ ਵੀ ਹੈਗਾ, ਉਹ ਚੰਗੇ ਤਰੀਕੇ ਨਾਲ ਕੀਤਾ ਜਾ ਸਕੇ। ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਸਰਕਾਰਾਂ ਕੋਲ ਫੰਡ ਹੋਣ ਦੇ ਬਾਵਜੂਦ ਵੀ ਸਰਕਾਰਾਂ ਸੰਜੀਦਗੀ ਦੇ ਨਾਲ ਇਸ ਚੀਜ਼ ਨੂੰ ਅਮਲ 'ਚ ਨਹੀਂ ਲਿਆਂਦੀਆਂ। ਬਹੁਤ ਸਾਰਾ ਪੈਸਾ ਸਾਰੀਆਂ ਸਟੇਟਾਂ ਕੋਲ ਪਿਆ ਹੈਗਾ ਔਰ ਜਿੱਥੇ ਕਿਤੇ ਵੀ ਇਹੋ ਜਿਹੀ ਕਾਰਵਾਈ ਹੁੰਦੀ ਹੈ, ਇਹ ਬਹੁਤ ਵੱਡਾ ਇੱਕ ਕੁਐਸਚਨ ਮਾਰਕ ਹੈ ਜਿੱਥੇ ਕਿਤੇ ਕਾਰਵਾਈ ਹੁੰਦੀ ਹੈ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਤੇ, ਉੱਥੋਂ ਦੀ ਸਰਕਾਰ ਤੇ। ਔਰ ਮੈਂ ਤੁਹਾਡੇ ਰਾਹੀਂ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਇਹ ਸਾਰੇ ਪ੍ਰਬੰਧਨ ਨੂੰ ਜਿੱਥੋਂ ਦੀ ਵੀ ਸਰਕਾਰ ਹੈਗੀ ਹੈ ਉਹ ਠੀਕ ਕਰੇ, ਕਿਉਂਕਿ ਆਏ ਦਿਨ ਕੋਈ ਨਾ ਕੋਈ ਇਹੋ ਜਿਹੀ ਮੰਦ ਘਟ ਮੰਦਭਾਗੀ ਘਟਨਾ ਸੁਣਨ ਨੂੰ ਮਿਲਦੀ ਹੈ, ਭਾਵੇਂ ਇਹ ਕਿਸੇ ਆਪਣੇ ਵੱਡੇ ਜਾਨਵਰ ਕਰਕੇ ਹੋਵੇ, ਚਾਹੇ ਕੁੱਤਿਆਂ ਕਰਕੇ ਹੋਵੇ, ਚਾਹੇ ਕਿਸੇ ਹੋਰ ਚੀਜ਼ ਕਰਕੇ ਹੋਵੇ। ਅਸੀਂ ਮੰਨਦੇ ਹਾਂ ਕਿ ਸਾਰੀਆਂ ਚੀਜ਼ਾਂ ਦਾ ਰੱਖ ਰਖਾਵ ਹੋਣਾ ਚਾਹੀਦਾ, ਪਰ ਇੱਕ ਜਿਹੜੀ ਇਨਸਾਨ ਦੀ ਜਾਨ ਹੈ ਉਹ ਤੋਂ ਵੱਧ ਕੀਮਤੀ ਕੋਈ ਚੀਜ਼ ਨਹੀਂ ਔਰ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖੇ।